ਪਹਿਲੇ ਜ਼ਮਾਨਿਆਂ ਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਖੇਡਾਂ ਖੇਡੀਆਂ ਜਾਂਦੀਆਂ ਸਨ, ਪਰ ਅੱਜ ਦੇ ਟਾਈਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੱਚੇ ਬਾਹਰ ਆ ਕੇ ਖੇਡਣਾ ਤਾਂ ਇੱਕ ਤਰ੍ਹਾਂ ਦੇ ਨਾਲ ਭੁੱਲ ਹੀ ਚੁੱਕੇ ਨੇ। ਘਰ ਦੇ ਵਿੱਚ ਬੈਠ ਕੇ ਹੀ ਉਹਨਾਂ ਨੂੰ ਖੇਡਣਾ ਆ ਜੋ ਪਸੰਦ ਆ ਗਿਆ। ਪਰ ਇਸੇ ਦੇ ਚੱਲਦਿਆਂ ਹੁਣ ਸਿਟੀ ਆਫ Brampton ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ। Brampton ਦੇ ਵਿੱਚ ਕ੍ਰਿਕਟ ਨੂੰ ਵਧਾਵਾ ਦੇਣ ਦੇ ਲਈ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਤਾਂ ਜੋ ਬੱਚੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੇ ਕ੍ਰਿਕਟ ਹੱਬ ਨੂੰ ਜੁਆਇਨ ਕਰਨ ਅਤੇ ਕ੍ਰਿਕਟ ਦੇ ਮਿਆਰ ਨੂੰ ਹੋਰ ਉੱਤੇ ਚੱਕ ਸਕਣ। ਇਸੇ ਦੇ ਚੱਲਦਿਆਂ ਇੱਕ ਨਵਾਂ ਉਪਰਾਲਾ ਜੋ ਹੈ ਸਿਟੀ ਆਫ Brampton ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਆਓ ਤੁਹਾਨੂੰ ਇਸ ਬਾਰੇ ਜਾਣਕਾਰੀ ਦਿੰਦੇ ਹਾਂ। ਸਿਟੀ ਆਫ Brampton ਵੱਲੋਂ ਅੱਠ ਅਪ੍ਰੈਲ ਨੂੰ ਸਵੇਰੇ ਨੌਂ ਵਜੇ ਦੇ ਕਰੀਬ Brampton ਦੇ ਵਿੱਚ ਦ ਕ੍ਰਿਕਟ ਹੱਬ ਵਿੱਚ ਕ੍ਰਿਕਟ ਨੂੰ ਵਧਾਵਾ ਦੇਣ ਦੇ ਲਈ ਨਵੇਂ ਉਪਰਾਲੇ ਦੀ ਸ਼ੁਰੂਆਤ ਕੀਤੀ ਗਈ ਤੇ ਕ੍ਰਿਕਟ ਨੂੰ ਲੈ ਕੇ ਕੀ ਕੁਝ ਪ੍ਰਬੰਧ ਕੀਤੇ ਗਏ ਨੇ, ਇਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਖਾਸ ਮੌਕੇ ਤੇ ਕਈ ਮੰਤਰੀਆਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਦੇ ਉੱਪਰ ਯੂਕੇ ਤੋਂ ਮਿਨਿਸਟਰ ਡੇਵਿਡ ਰਟਲੇ ਵੀ ਪਹੁੰਚੇ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਇਹ ਦੇਖ ਕੇ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ Brampton ਦੇ ਵਿੱਚ ਕ੍ਰਿਕਟ ਨੂੰ ਵੱਡੇ ਪੱਧਰ ਦੇ ਉੱਤੇ ਲਿਜਾਣ ਦੇ ਲਈ ਸਖਤ ਮਿਹਨਤ ਕੀਤੀ ਜਾ ਰਹੀ ਹੈ ਤੇ ਬੱਚਿਆਂ ਨੂੰ ਵੀ ਵੱਧ ਚੜ੍ਹ ਕੇ ਕ੍ਰਿਕਟ ਹੱਬ ਦੇ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕੀਤਾ।
Okay, well, look, it's fantastic to be here in Brampton. People tell me and told me before I arrived that it's the cricket capital of Canada. Well, I can see the interest that's here. It's just very palpable. You can feel the energy and the excitement about cricket. And that's a good thing. We need to encourage more generations.
British council general Fauzia Younis we Brampton ਹੱਬ ਵਿੱਚ ਪਹੁੰਚੇ ਤੇ ਇਸ ਮੌਕੇ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਇੱਥੇ ਪਹੁੰਚ ਕੇ ਬਹੁਤ ਹੀ ਚੰਗਾ ਲੱਗ ਰਿਹਾ ਹੈ ਤੇ ਉਹ ਬਹੁਤ ਹੀ ਖੁਸ਼ ਹਨ। ਕ੍ਰਿਕਟ ਨੂੰ Brampton ਦੇ ਵਿੱਚ ਵੀ ਪ੍ਰਮੋਟ ਕੀਤਾ ਜਾ ਰਿਹਾ ਹੈ, ਇਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। ਨਾਲ ਹੀ ਉਹਨਾਂ ਕਿਹਾ ਕਿ Brampton ਦੇ ਵਿੱਚ ਯੂਕੇ ਤੋਂ ਮਿਨਿਸਟਰ ਡੇਵਿਡ ਵੀ ਪਹੁੰਚੇ ਹੋਏ ਹਨ ਤੇ ਸਾਰੇ Brampton ਵਾਸੀਆਂ ਦੇ ਲਈ ਇਹ ਮਾਣ ਵਾਲੀ ਗੱਲ ਹੈ।
बहुत अच्छा लगा है कि हम यहाँ आके Brampton में क्रिकेट को सपोर्ट कर रहे हैं और um, देख रहे हैं कि जितने भी Brampton के नौजवान हैं, वो देख वो प्ले कर रहे हैं क्रिकेट। एंड अभी वर्ल्ड कप भी आ रहा है नॉर्थ अमेरिका में and I am hoping that England does really well. हमारे बहुत अच्छे प्लेयर्स हैं, जो रूट भी है, बेन स्टोक्स भी है, and um, yeah, I'm looking forward to having uh, watching the World Cup here in North America and keep up the good work, Brampton, cricket capital of the whole of Canada.
ਇਸ ਮੌਕੇ ਰੀਜਨਲ ਕਾਉਂਸਲਰ ਰਵੀਨਾ ਸੈਂਟੋਸ ਅਤੇ ਨਵਜੀਤ ਕੌਰ ਵੀ ਮੌਜੂਦ ਸਨ ਤੇ ਉਹਨਾਂ ਕਿਹਾ ਕਿ Brampton ਕ੍ਰਿਕਟ ਦਾ ਹੱਬ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੱਜ ਇੱਥੇ ਪਹੁੰਚੇ ਹੋਏ ਹਾਂ ਅਤੇ ਬੱਚਿਆਂ ਨੂੰ ਖੇਡਦੇ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਮਿਲ ਰਹੀ ਹੈ। ਨਾਲ ਹੀ ਕੌਂਸਲਰ ਨਵਜੀਤ ਕੌਰ ਨੇ ਕਿਹਾ ਕਿ ਬੱਚਿਆਂ ਨੂੰ ਆਪਣੀ ਚੰਗੀ ਸਿਹਤ ਦੇ ਲਈ ਕ੍ਰਿਕਟ ਜ਼ਰੂਰ ਖੇਡਣੀ ਚਾਹੀਦੀ ਹੈ ਅਤੇ ਐਕਟਿਵ ਲਿਵਿੰਗ ਦੇ ਲਈ ਵੀ ਕ੍ਰਿਕਟ ਨੂੰ ਜ਼ਰੂਰ ਪ੍ਰਮੋਟ ਕਰਨਾ ਚਾਹੀਦਾ ਹੈ।
It's so wonderful to be here because Brampton is the cricket capital of Canada, and supporting amenities like this is exactly what it means to be the cricket capital of Canada. I'm very happy to be here with uh, the U K Consul General, who's going to be arriving shortly, and uh, being here with all these young cricketers who've been waiting for a moment like this to hone in on all of their cricket skills. So
ਅੱਜ ਆਪਾਂ ਇੱਥੇ ਆਏ ਕ੍ਰਿਕਟ ਅਕੈਡਮੀ ਦੇ ਵਿੱਚ, ਯੂਥ ਹੱਬ। ਇੱਥੇ ਆਪਾਂ ਪਿੱਛੇ ਦੇਖਦੇ ਆ, ਆਪਣੇ ਛੋਟੇ ਬੱਚੇ ਕ੍ਰਿਕਟ ਖੇਡਦੇ ਆ ਤੇ ਬਹੁਤ ਇੰਪੋਰਟੈਂਟ ਹੈਗਾ। ਹੁਣ ਆਪਾਂ ਕ੍ਰਿਕਟ ਬਰੈਂਪਟਨ ਦੇ ਵਿੱਚ ਲੈ ਕੇ ਆ ਰਹੇ ਆ, ਬਟ ਯੂਥ ਵਾਸਤੇ ਲੈਣ ਨੂੰ ਬਹੁਤ ਜ਼ਰੂਰੀ ਹੈਗਾ, ਉਹਨਾਂ ਦੇ ਐਕਟਿਵ ਲਿਵਿੰਗ ਵਾਸਤੇ। ਉਹਨਾਂ ਨੂੰ ਜਦੋਂ ਵੀ ਹੁਣ ਸਕੂਲੋਂ ਆਉਂਦੇ, ਉਹਨਾਂ ਨੂੰ ਕੁਝ ਚਾਹੀਦਾ ਹੁੰਦਾ ਕੁਝ ਕਰਨ ਨੂੰ। ਇਹ ਚੀਜ਼ਾਂ ਆਪ ਨੂੰ ਪ੍ਰਮੋਟ ਕਰਨੀਆਂ ਚਾਹੀਦੀਆਂ। So we are so proud as Brampton Council, making sure that you know City Brampton will be the cricket youth hub in Brampton.
U K ਤੋਂ ਕ੍ਰਿਕਟ ਕੋਚ ਅਤੇ Director of Ontario Cricket Academy, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਕ੍ਰਿਕਟ ਦੀ ਕੋਚਿੰਗ ਦਿੱਤੀ ਜਾਵੇਗੀ, ਉਹਨਾਂ ਨੇ ਵੀ ਇਸ ਖਾਸ ਮੌਕੇ ਤੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਵੱਧ ਤੋਂ ਵੱਧ ਬੱਚੇ ਕ੍ਰਿਕਟ ਹੱਬ ਦੇ ਵਿੱਚ ਪਹੁੰਚਣ ਅਤੇ ਕ੍ਰਿਕਟ ਦੇ ਮਿਆਰ ਨੂੰ ਹੋਰ ਉੱਚਾ ਲੈ ਕੇ ਜਾ ਸਕਣ ਅਤੇ ਇਸ ਦੇ ਵਿੱਚ ਉਹਨਾਂ ਦੀ ਮਦਦ ਹੋਵੇਗੀ, ਕਿਉਂਕਿ ਕ੍ਰਿਕਟ ਬਹੁਤ ਚੰਗੀ ਖੇਡ ਹੈ ਅਤੇ ਇਸ ਦੇ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਤੇ ਬੱਚੇ ਵੀ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਕੁਝ ਨਵਾਂ ਸਿੱਖ ਕੇ ਖੁਸ਼ੀ ਮਹਿਸੂਸ ਕਰਨਗੇ।
I travel the world coaching. I've managed to get myself. Derek's invited me over here to the Cricket Hub at Brampton. If you look here, the kids are playing. It's fantastic. I think if you've got the facilities here are spot on, you've got getting into schools, which is what they're doing. All you need is one player to come through and end up playing for Canada, and then this is a win-win, all right? But you can see how much fun the kids are having. They're having a great time.
So yeah, it's a really exciting time for cricket in Canada. Um, the national team is qualified for the World Cup in June, and uh, yeah, I think this is a great uh, uh, sort of uh, thing for our young players to now aspire to become the national players of the future.
Brampton ਤੋਂ ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੀ ਇਸੇ ਖਾਸ ਰਿਪੋਰਟ। ਜੁੜੇ ਰਹੋ Hamdard T V ਦੇ ਨਾਲ।